ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜੋ ਪੰਜਾਬ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਚਲਾਈ ਗਈ ਸੀ ਯੁੱਧ ਨਸ਼ਿਆਂ ਵਿਰੁੱਧ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਲਹਿਰ ਚਲਾਈ ਗਈ, ਜਿਸ ਦੇ ਸਦਕਾ ਕਾਫੀ ਵੱਡੀ ਜੋ ਉਹਨਾਂ ਨੂੰ ਹੁੰਗਾਰਾ ਵੀ ਮਿਲਿਆ ਪੰਜਾਬ ਦੇ ਲੋਕਾਂ ਵੱਲੋਂ। ਪੰਜਾਬ ਦੇ ਲੋਕਾਂ ਨੇ ਉਹਨਾਂ ਦਾ ਕਾਫੀ ਸਾਥ ਵੀ ਦਿੱਤਾ ਤੇ ਉਹਨਾਂ ਨੂੰ ਸਲਾਹਿਆ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਵੇਗਾ, ਤੇ ਦੂਸਰੇ ਪਾਸੇ ਜੋ ਨਸ਼ਾ ਤਸਕਰੀ ਕਰਦੇ ਸੀ ਉਹਨਾਂ ਦੇ ਘਰ ਉੱਤੇ ਪੀਲੇ ਪੰਜੇ ਵੀ ਚਲਾਏ ਗਏ। ਜੇਕਰ ਗੱਲ ਕਰੀਏ ਤਾਂ ਵਿਰੋਧੀ ਦੂਸਰੀਆਂ ਪਾਰਟੀਆਂ ਵੱਲੋਂ ਵੀ ਇਹ ਕਿਹਾ ਗਿਆ ਕਿ ਇਹ ਉਹਨਾਂ ਲੋਕਾਂ ਦੇ ਘਰਾਂ ਉੱਤੇ ਪੀਲੇ ਪੰਜੇ ਚਲਾਏ ਜਾ ਰਹੇ ਜਿਨ੍ਹਾਂ ਨੇ ਜ਼ਮੀਨਾਂ ਨੱਪੀਆਂ ਹੋਈਆਂ ਨੇ ਜਾਂ ਫਿਰ ਉਹਨਾਂ ਉੱਤੇ ਕਬਜ਼ਾ ਕੀਤਾ ਹੋਇਆ ਹੈ, ਤਾਂ ਮੁਫਤ ਦੀ ਵਾਹ ਵਾਹ ਖੱਟ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਰ ਇੱਕ ਘਰ ਉੱਤੇ, ਉਸ ਘਰ ਉੱਤੇ ਜੋ ਹੈ ਪੀਲੇ ਪੰਜਾ ਚਲਾਇਆ ਜਿਸ ਦਾ ਨਾਮ ਨਸ਼ਾ ਵੇਚਣ ਦੇ ਵਿੱਚ ਆਇਆ। ਤਾਂ ਦੂਸਰੇ ਪਾਸੇ ਜੇ ਗੱਲ ਕਰੀਏ, ਡੀ ਡੀਜੀਪੀ ਗੌਰਵ ਯਾਦਵ ਨੇ ਇਹ ਗੱਲ ਕਹੀ ਕਿ ਐਨਡੀਪੀਐਸ ਜਿਹੜੇ ਪਰਚੇ ਨੇ ਉਹ ਨਹੀਂ ਕਹਿੰਦੇ ਕਿ ਘਰ ਉੱਤੇ ਪੀਲਾ ਪੰਜਾ ਚਲਾਉਣਾ ਜ਼ਰੂਰੀ ਹੈ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਹੀ ਉਹਨਾਂ ਉੱਤੇ ਘਰ ਉਹਨਾਂ ਦੇ ਘਰਾਂ ਉੱਤੇ ਪੀਲੇ ਪੰਜੇ ਚਲਾਉਂਦੇ ਸਾਹਮਣੇ ਆਏ। ਜੇਕਰ ਗੱਲ ਕਰੀਏ ਤਾਂ ਹੁਣ ਬਹੁਤ ਵੱਡਾ ਝਟਕਾ ਲੱਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਤੁਹਾਨੂੰ ਦੱਸ ਦਿਆਂ, ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆਈ ਕਿ ਸਥਾਨਕ ਅਦਾਲਤ ਦੇ ਇੱਕ ਕੇਸ 'ਚ ਸੁਣਵਾਈ ਕਰਦਿਆਂ ਕਥਿਤ ਨਸ਼ਾ ਤਸਕਰ ਦੇ ਘਰ ਨੂੰ ਢਾਉਣ ਦੀ ਕਾਰਵਾਈ ਤੇ ਰੋਕ ਲਗਾ ਦਿੱਤੀ। ਇਸ ਦੇ ਨਾਲ ਹੀ ਪੁਲਿਸ ਨੇ ਨਗਰ ਕੌਂਸਲ ਵੱਲੋਂ ਸੰਬੰਧੀ ਕੀਤੀ ਜਾਣ ਵਾਲੀ ਕਾਰਵਾਈ ਇੱਕ ਵਾਰ 'ਚ ਰੋਕੀ ਤੇ ਦੂਜੇ ਪਾਸੇ ਅਦਾਲਤ 'ਚ ਹੁਣ ਇਸ ਮਾਮਲੇ ਦੀ ਸੁਣਵਾਈ ਤੀਹ ਜੁਲਾਈ ਨੂੰ ਹੋਵੇਗੀ। ਜ਼ਿਕਰਯੋਗ ਹੈ ਕਿ ਨਸ਼ਾ ਤਸਕਰਾਂ ਦੀ ਜਾਇਦਾਦ ਤੇ ਚਲਾਏ ਜਾ ਰਹੇ ਬੁਲਡੋਜ਼ਰ ਦੀ ਕਾਰਵਾਈ ਤਹਿਤ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਸਥਾਨਕ ਨਗਰ ਕੌਂਸਲ ਬਾਜੀਗਰ ਬਸਤੀ ਵਿੱਚ ਇੱਕ ਰਿਹਾਇਸ਼ ਨੂੰ ਢਾਉਣ ਦਾ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਨਤੀਜੇ ਵਜੋਂ ਕਥਿਤ ਨਸ਼ਾ ਤਸਕਰ ਦੀ ਮਾਂ ਸਥਾਨਕ ਅਦਾਲਤ 'ਚ ਪਟੀਸ਼ਨ ਦਾਇਰ ਕਰਦਿਆਂ ਦਾਅਵਾ ਕੀਤਾ ਕਿ ਉਸਦੇ ਜੀਵਨ ਭਰ ਦੀ ਕਮਾਈ ਨਾਲ ਇਹ ਘਰ ਖਰੀਦਿਆ ਹੈ, ਉਸ ਕੋਲ ਕਾਨੂੰਨੀ ਕਬਜ਼ੇ ਨੂੰ ਸਾਬਤ ਕਰਨ ਲਈ ਦਸਤਾਵੇਜ਼ ਹਨ, ਉਸ ਕੋਲ ਆਸ-ਪਾਸ ਦੀ ਰਿਹਾਇਸ਼ ਮਕਾਨ ਅਤੇ ਉਸ ਕੋਲ ਜਾਇਦਾਦ ਤੇ ਰਿਕਾਰਡ ਅਤੇ ਉਸ ਦੇ ਮਾਲਕੀ ਦੇ ਕਾਗਜ਼ ਸ਼ਾਮਲ ਹਨ। ਆਪਣੀ ਪਟੀਸ਼ਨ ਤੇ ਉਹਨੇ ਦਾਅਵਾ ਕੀਤਾ ਕਿ ਅਧਿਕਾਰੀ ਗੈਰ ਕਾਨੂੰਨੀ ਉਸਾਰੀ ਬਹਾਨੇ ਨਾਲ ਵਿਤਕਰਾ ਕਰ ਰਹੇ ਹਨ। ਉਸ ਨਾਲ ਕਿਹਾ ਕਿ ਇਲਾਕੇ ਦੇ ਅਜਿਹੇ ਘਰ ਹਨ ਜੋ ਉਸਦੇ ਘਰ ਨੂੰ ਛੱਡ ਕੇ ਕਿਸੇ ਹੋਰ ਨਿਸ਼ਾਨਾ ਨਹੀਂ ਬਣਾਇਆ ਗਿਆ। ਉਸ ਦਾ ਦਾਅਵਾ ਹੈ ਕਿ ਧਾਰਾ ਚੌਦਾਂ ਅਤੇ ਇੱਕੀ ਤਹਿਤ ਉਹ ਸੰਵਿਧਾਨਕ ਅਧਿਕਾਰਾਂ ਦੀ ਉਲੰਘਣਾ ਕਰਦਾ, ਜੋ ਜ਼ਮਾਨਤ ਤੇ ਮਨਮਾਨੀ ਮਨਮਾਨੀ ਕਾਰਵਾਈ ਤੋਂ ਸੁਰੱਖਿਆ ਦੀ ਗਰੰਟੀ ਦਿੰਦੇ ਹੋਏ ਉਸਨੇ ਦਾਅਵਾ ਕੀਤਾ ਕਿ ਸਤਾਰਾਂ ਜੁਲਾਈ ਨੂੰ ਕਈ ਪੁਲਿਸ ਅਧਿਕਾਰੀ ਬਿਨਾਂ ਕਿਸੇ ਐਲਾਨ ਤੇ ਉਸਦੇ ਘਰ ਵਿੱਚ ਬਿਨਾਂ ਸਪਸ਼ਟੀਕਰਨ ਦੇ ਤਸਵੀਰਾਂ ਲੈਣ ਲੱਗੇ। ਉਸ ਸਮੇਂ ਉਸਦੀ ਨੌ ਦਸ ਮਹੀਨਿਆਂ ਦਾ ਪੋਤਾ ਸੀ ਮੌਜੂਦ ਸੀ। ਉਸ ਨਾਲ ਸੁਰੱਖਿਆ ਤੇ ਗੋਪਨੀਯ ਲੈ ਕੇ ਚਿੰਤਾਵਾਂ ਉੱਠੀਆਂ। ਇਸ ਔਰਤ ਨੇ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ, ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਮਨੁੱਖੀ ਹੱਕ ਕਮਿਸ਼ਨ ਨੂੰ ਵੀ ਇਸ ਸਬੰਧ 'ਚ ਸ਼ਿਕਾਇਤ ਕੀਤੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੇ ਚੱਲਦਿਆਂ ਹੀ ਹੁਣ ਜੋ ਹੈ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਕਿ ਇੱਕ ਵਾਰੀ ਇਹ ਜੋ ਚਲਾਏ ਜਾ ਰਹੇ ਸੀ ਪੀਲੇ ਪੰਜੇ, ਉਹਨਾਂ ਨੂੰ ਰੋਕ ਦਿੱਤਾ ਗਿਆ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ ਕਰਾਂਗੇ।